ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਅੱਜ ਆਪਾਂ ਫੇਰ ਹਾਜ਼ਰ ਹੋਏ ਹਾਂ ਇੱਕ ਨਵੀਂ ਕਵਿਤਾ ਲੈ ਕੇ, ਪਿਆਸੀ ਨਦੀ ਕਾਵਿ ਸੰਗ੍ਰਹਿ ਦੇ ਵਿੱਚੋਂ, ਜੋ ਪਰਵਿੰਦਰ ਗੋਗੀ ਦੁਆਰਾ ਲਿਖੀ ਗਈ ਹੈ। ਧਰਤੀ ਦੀ ਪੁਕਾਰ। ਕੰਨ ਲਾ ਕੇ ਸੁਣਿਓ ਪੁੱਤਰੋ, ਮਾਂ ਧਰਤੀ ਕਰੇ ਪੁਕਾਰ। ਮੈਂ ਧਰਤੀ ਧਰਮਸ਼ਾਲ ਹਾਂ, ਵੇ ਹਾਂ ਤੁਹਾਡੀ ਟਕਸਾਲ। ਮੈਂ ਆਪਣਾ ਸੀਰ ਤੇ ਅੰਨ ਦੇ ਰਹੀ ਤੁਹਾਨੂੰ ਪਾਲ। ਮੈਂ ਹੱਥੀਂ ਛਾਵਾਂ ਕੀਤੀਆਂ, ਮਾਂ ਬਣ ਕੇ ਰਹੀ ਸੰਭਾਲ। ਮੇਰੇ ਪੁੱਤਰੋ, ਕੇਹੀ ਚੱਲ ਰਹੇ ਤੁਸੀਂ ਟੇਢੀ ਮੇਢੀ ਚਾਲ। ਕਿਉਂ ਲੜ ਕੇ ਜੰਗਾਂ ਪੁੱਤਰੋ, ਮੇਰੀ ਛਾਤੀ ਕਰਦੇ ਲਾਲ। ਤੁਸੀਂ ਵਿੰਨ੍ਹਿਆ ਮੇਰੇ ਜਿਸਮ ਨੂੰ ਲਾ ਤੋਪਾਂ ਦੇ ਨਾਲ। ਜਿੱਥੇ ਬਾਹੀਂ ਚੂੜੇ ਛਣਕਦੇ ਤੇ ਹੱਥ ਮਹਿੰਦੀਆਂ ਲਾਲ। ਉਹ ਰੋ ਰੋ ਹੋਈਆਂ ਝੱਲੀਆਂ ਤੇ ਮਾਂ ਹਾਲੋਂ ਬੇਹਾਲ। ਤੁਸੀਂ ਸਭ ਹੀ ਵੀਰ ਭਰਾ ਹੋ, ਮੇਰੇ ਪੇਟੋਂ ਜੰਮੇ ਲਾਲ। ਤੁਸੀਂ ਬੰਬ ਬਰੂਦ ਬਣਾ ਲਏ ਵੇ ਮੇਰੇ ਰੋਂਦੇ ਆਲ ਪਤਾਲ। ਨਾ ਕੰਧਾਂ ਘਰ ਵਿੱਚ ਕੱਢਿਓ, ਨਾ ਕਰਿਓ ਮਾਰੋ ਮਾਰ। ਅੰਨ ਪਾਣੀ ਰਿਹਾ ਨਾ ਖਾਣ ਦਾ, ਦਿੱਤੀ ਹਿੱਕ 'ਤੇ ਜ਼ਹਿਰ ਖਲਾ। ਕਿਉਂ ਲਾ ਕੇ ਅੱਗਾਂ ਸਾੜਦੇ ਮੇਰਾ ਸੁੱਖ ਵਸਦਾ ਸੰਸਾਰ। ਮੇਰੀ ਧੀਆਂ ਕੁੱਖੀਂ ਮਾਰੀਆਂ, ਮੇਰੀ ਰੂਹ ਪਾਵੇ ਫਟਕਾਰ। ਮੇਰੇ ਮੂਲੋਂ ਮੋਢੇ ਥੱਕ ਗਏ, ਚੁੱਕ ਪਾਪਾਂ ਦਾ ਭਾਰ। ਕਿਸੇ ਨੋਟ ਵਿਛੌਣੇ ਕਰ ਲਏ, ਕੋਈ ਰੋਟੀ ਤੋਂ ਲਾਚਾਰ। ਮੇਰਾ ਮੱਥੇ ਸੂਰਜ ਦਮਕਦਾ, ਮੇਰੇ ਸਿਰ ਸਾਲੂ ਸਵੇਰ। ਮੇਰੇ ਵਾਲੀਂ ਤਾਰੇ ਚਮਕਦੇ, ਮੇਰੀ ਚਾਨਣ ਭਰੀ ਚੰਗੇਰ। ਮੈਂ ਥਾਲ ਸਜਾਇਆ ਗਗਨ ਦਾ, ਆਵੋ ਸਿਰ 'ਤੇ ਦੇਵਾਂ ਫੇਰ। ਮੈਂ ਕਲੀਆਂ ਰਾਹ ਖਿਲਾਰ ਦੂੰ, ਮਹਿਕਾਂ ਚਾਰ ਚੁਫੇਰ। ਮੇਰੇ ਪੁੱਤਰੋ, ਸੁਬਹਾ ਜੇ ਭੁੱਲ ਗਏ, ਮੁੜ ਆਵੋ ਸ਼ਾਮੀਂ ਫੇਰ। ਰਾਹ ਮਾਨਵ ਵਾਲਾ ਲੈ ਤੁਰ, ਅਜੇ ਹੋਈ ਨਹੀਂਓਂ ਦੇਰ। ਰਾਹ ਮਾਨਵ ਵਾਲਾ ਲੈ ਤੁਰੋ, ਅਜੇ ਹੋਈ ਨਹੀਂਓਂ ਦੇਰ। ਧੰਨਵਾਦ। ਉਮੀਦ ਹੈ ਤੁਹਾਨੂੰ ਇਹ ਕਵਿਤਾ ਪਸੰਦ ਆਵੇਗੀ, ਤਾਂ ਪਲੀਜ਼ ਇਸ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।